ਕੋਈ ਪਰਵਾਹ ਨਾ ਕੀਤੀ ਮੁਗਲਾਂ ਦੇ ਦੌਰ ਦੀ, ਸੋਲ ਪੈਰਾਂ ਨੂੰ ਫਰਕ ਵੜਾ ਪਿਆ ਹੋਊਗਾ। ਹਾਲ ਵੇਖ ਕੇ ਗੁਰਾਂ ਦਾ, ਮਾਛੀ ਵਾਲੇ ਦਾ ਜੰਗਲ ਕਿੰਨਾ ਕੇ ਰੋਇਆ ਹੋਊਗਾ। ਹਾਲ ਵੇਖ ਕੇ ਗੁਰਾਂ ਦਾ, ਸਿਰ ਉੱਤੇ ਕਲਗੀ ਨਾ ਹੇਠ ਨੀਲਾ ਘੋੜਾ ਨਾ, ਹੱਥ ਵਿੱਚ ਬਾਜ ਹੈ ਨਾ ਪੈਰਾਂ ਹੇਠ ਜੋੜਾ ਨਾ। ਯਾਦ ਗੁਰੂ ਜੀ ਦੀ ਵਿੱਚ ਕਾਲਾ ਸਬਰਾਇਆ ਕਿੰਨਾ ਕੇ ਖੋਇਆ ਹੋਊਗਾ। ਹਾਲ ਵੇਖ ਕੇ ਗੁਰਾਂ ਦਾ, ਮਾਛੀ ਵਾਲੇ ਦਾ ਜੰਗਲ ਕਿੰਨਾ ਕੇ ਰੋਇਆ ਹੋਊਗਾ। ਹਾਲ ਵੇਖ ਕੇ ਗੁਰਾਂ ਦਾ, ਮਾਛੀ ਵਾਲੇ ਦਾ ਜੰਗਲ ਕਿੰਨਾ ਕੇ ਰੋਇਆ ਹੋਊਗਾ। ਹਾਲ ਵੇਖ ਕੇ ਗੁਰਾਂ ਦਾ, ਤੱਕ ਕਰ ਬਾਨੀ ਨੀਰ ਨੈਣਾ ਵਿੱਚੋਂ ਚੋਪਿਆ, ਕਾਲਾ ਸਬਰਾਇਆ ਵਈ ਮਾਲੇ ਖਿਦਾਈ ਰੋਪਿਆ। ਤੱਕ ਕਰ ਬਾਨੀ ਨੀਰ ਨੈਣਾ ਵਿੱਚੋਂ ਚੋਪਿਆ, ਕਾਲਾ ਸਬਰਾਇਆ ਵਈ ਮਾਲੇ ਖਿਦਾਈ ਰੋਪਿਆ। ਯਾਦ ਗੁਰੂ ਜੀ ਦੀ ਵਿੱਚ ਦਿਲ ਕਿੰਨਾ ਕੇ ਖੋਇਆ ਹੋਊਗਾ। ਹਾਲ ਵੇਖ ਕੇ ਗੁਰਾਂ ਦਾ, ਮਾਛੀ ਵਾਲੇ ਦਾ ਜੰਗਲ ਕਿੰਨਾ ਕੇ ਰੋਇਆ ਹੋਊਗਾ। ਹਾਲ ਵੇਖ ਕੇ ਗੁਰਾਂ ਦਾ, ਭੁੱਖ ਤੇ ਸਫਲ ਹਾਲ ਬੁਰਾ ਹੋਊ ਕਰਿਆ, ਠੰਡੀ ਧਰਤੀ ਤੇ ਪਰ ਕਿਦਾਂ ਹੋਊ ਧਰਿਆ। ਭੁੱਖ ਤੇ ਸਫਲ ਹਾਲ ਬੁਰਾ ਹੋਊ ਕਰਿਆ, ਠੰਡੀ ਧਰਤੀ ਤੇ ਪਰ ਕਿਦਾਂ ਹੋਊ ਧਰਿਆ। ਜੰਗਲਾਂ ਦੇ ਵਿੱਚ ਸੁੱਤਾ ਹੋਊ ਮਹਾਰਾਜ ਜੀ, ਉੱਥੇ ਸੁੱਕੇ ਪੱਤਰਾਂ ਦੀ ਆਈ ਸਾਨੂੰ ਆਵਾਜ਼ ਜੀ। ਕਾਲੇ ਕਵੀ ਲਿਖ ਕੇ ਦਿਮਾਗ ਨਾਲ ਪ੍ਰਸੰਗ ਕੰਡੋਰੀ ਵਾਲੇ ਬਾਰਡਰ ਉੱਤੇ ਸੁਣਾ ਦਿੱਤਾ ਏ। ਹਾਲ ਵੇਖ ਕੇ ਗੁਰਾਂ ਦਾ, ਮਾਛੀ ਵਾਲੇ ਦਾ ਜੰਗਲ ਕਿੰਨਾ ਕੇ ਰੋਇਆ ਹੋਊਗਾ। ਹਾਲ ਵੇਖ ਕੇ ਗੁਰਾਂ ਦਾ, ਹਾਲ ਵੇਖ ਕੇ ਗੁਰਾਂ ਦਾ।
ਵਾਹ ਜੀ।